ਪਟਿਆਲਾ ਦੇ ਵਿੱਚ ਮਨਰੇਗਾ ਕਾਮਿਆਂ ਨੇ ਘੇਰਿਆ ਡੀਸੀ ਦਫ਼ਤਰ। ਲੰਮੇ ਸਮੇਂ ਤੋਂ ਪੈਂਡਿੰਗ ਪਈਆਂ ਮੰਗਾਂ ਨੂੰ ਨਾ ਮੰਨੇ ਜਾਣ ਦੇ ਵਿਰੋਧ ਵਿੱਚ ਕੀਤਾ ਕਾਮਿਆਂ ਨੇ ਰੋਸ ਪ੍ਰਦਰਸ਼ਨ। ਉਹਨਾਂ ਦੋਸ਼ ਲਾਇਆ ਹੈ ਕਿ ਲੰਮੇ ਸਮੇਂ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਬੀਡੀਪੀਓ ਦਫ਼ਤਰ ਨਾਭਾ ਦੇ ਵਿੱਚ ਪ੍ਰਦਰਸ਼ਨ ਕਰ ਰਹੇ ਸਨ, ਪਰ ਕਿਸੇ ਵੀ ਅਧਿਕਾਰੀ ਆਗੂ ਨੇ ਸਾਡੀ ਇਸ ਮੰਗ ਉੱਪਰ ਗੌਰ ਨਹੀਂ ਕੀਤੀ, ਜਿਸ ਤੋਂ ਦੁਖੀ ਆ ਕੇ ਅੱਜ ਭਾਰੀ ਗਿਣਤੀ ਵਿੱਚ ਮਨਰੇਗਾ ਕਾਮੇ, ਜਿਨ੍ਹਾਂ ਵਿੱਚੋਂ ਮਹਿਲਾਵਾਂ ਵੀ ਸ਼ਾਮਿਲ ਨੇ, ਮਿਨੀ ਸਕੱਤਰੀਏਤ ਵਿੱਚ ਪ੍ਰਦਰਸ਼ਨ ਕਰ ਰਹੇ ਨੇ। Punjab ਸਰਕਾਰ ਦਾ ਪਿੱਟ ਸਿਆਪਾ ਕਰਦਿਆਂ ਚੇਤਾਵਨੀ ਦਿੱਤੀ ਹੈ ਕਿ ਜੇਕਰ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਪੂਰੇ Punjab ਵਿੱਚ ਵੱਡੇ ਪੱਧਰ ਉੱਪਰ ਪ੍ਰੋਟੈਸਟ ਕੀਤਾ ਜਾਏਗਾ। SMZ news ਲਈ ਪਟਿਆਲਾ ਤੋਂ ਕੇਸ਼ਵ ਕੁਮਾਰ ਦੀ ਰਿਪੋਰਟ।
ਕੀ ਨਾਮ ਹੈ ਜੀ?
ਕੁਲਵਿੰਦਰ ਕੌਰ ਰਾਮਗੜ੍ਹ ਜੀ।
ਇਹ ਇਹ ਜਿਹੜੀਆਂ ਮਨ ਧਰਨਾ ਪ੍ਰਦਰਸ਼ਨ ਦੇ ਰਹੇ ਹੋ, ਕਿਹੜੀਆਂ ਮੁੱਖ ਮੰਗਾਂ ਹੈਗੀਆਂ?
ਜਿਹੜਾ ਧਰਨਾ ਪ੍ਰਦਰਸ਼ਨ ਕਰ ਰਹੇ ਹਾਂ, ਕਿਉਂਕਿ ਅਸੀਂ ਬਵੰਜਾ ਦਿਨਾਂ ਤੋਂ ਨਾਭੇ ਬੀਡੀਪੀਓ ਦਫ਼ਤਰ ਬੈਠੇ ਹਾਂ, ਜਿਹਦੀ ਉਹਦੇ ਤੇ ਆ ਕੇ ਇੱਥੇ ਮਨਰੇਗਾ ਕਾਮਿਆਂ ਦੀ ਜਾਂ ਗਰੀਬ ਬੰਦੇ ਦੀ ਕੋਈ ਸੁਣਵਾਈ ਨਹੀਂ, ਇੱਥੇ ਕੋਈ ਸੁਣਨ ਨੂੰ ਤਿਆਰ ਨਹੀਂ। ਅਫਸਰਸ਼ਾਹੀ ਆ ਜਿਹੜੀ, ਉਹ ਨਹੀਂ ਸੁਣ ਰਹੀ। ਜਿਹੜੇ ਦਫ਼ਤਰ ਨੇ, ਬੀਡੀਪੀਓ ਦਫ਼ਤਰ ਆ, ਏਡੀਸੀ ਆ, ਇਹਨਾਂ ਨੂੰ ਸਭ ਤੋਂ ਛੋਟੇ ਅਧਿਕਾਰੀ ਚਲਾ ਰਹੇ ਨੇ। ਤੇ ਜਿਹੜੇ ਬਵੰਜਾ ਦਿਨਾਂ ਤੋਂ ਅਸੀਂ ਨਾਭੇ ਬੈਠੇ ਹਾਂ ਕਿ ਇੱਕ ਕਾਰਵਾਈ ਆ, ਇਹ ਉਹ ਨਹੀਂ ਕਰਕੇ ਦੇ ਰਹੇ। ਕਾਨੂੰਨ ਨੂੰ ਲਾਗੂ ਕਰਾਉਣ ਦੀ ਆ, ਜਿਹਦਾ ਅਸੀਂ ਚੌਥੇ ਮਹੀਨੇ ਦੇ ਵਿੱਚ ਜਿਹੜੀਆਂ ਸ਼ਿਕਾਇਤਾਂ ਏਡੀਸੀ ਨੂੰ ਵੀ ਦਿੱਤੀਆਂ ਹੋਈਆਂ ਨੇ, ਉਹਦਾ ਅਜੇ ਤੱਕ ਨਿਪਟਾਰਾ ਨਹੀਂ ਹੋਇਆ। ਕੋਈ ਕੋਈ ਕਰਨ ਨੂੰ ਤਿਆਰ ਨਹੀਂ ਉਹਨਾਂ ਤੇ।
ਸਰਕਾਰ ਜਦ ਸੱਤਾ ਵਿੱਚ ਆਈ ਸੀ ਤਾਂ ਇਹ ਕਿਹਾ ਸੀ ਅਸੀਂ ਹਰਾ ਪੈਨ ਚਲਾਵਾਂਗੇ ਤੇ ਧਰਨਾ ਪ੍ਰਦਰਸ਼ਨ ਨਹੀਂ ਕਰਾਂਗੇ।
ਨਹੀਂ, ਹਰਾ ਪੈਨ ਸਿਰਫ ਉਹਨਾਂ ਲਈ ਚੱਲਦਾ ਜਿਨ੍ਹਾਂ ਨੇ ਆਪਣਾ ਕੰਮ ਕਰਾਉਣਾ ਉਹਨਾਂ ਨੇ, ਪਰ ਚਲਾ ਦੇਣ ਕਾਰਵਾਈ ਦੀ ਕਿਤੇ ਮੰਗ ਕਰ ਰਹੇ ਨੇ ਕਾਨੂੰਨ ਨੂੰ ਲਾਗੂ ਕਰਾਉਣ ਦੀ। ਅਸੀਂ ਇਹ ਮਜ਼ਦੂਰ ਦਬਕਾ ਜਿਹੜਾ ਉਹ ਬਿਲਕੁਲ ਬੇਰੁਜ਼ਗਾਰੀ 'ਚ ਦੱਬਿਆ ਹੋਇਆ।
ਅੱਜ ਪੂਰੇ Punjab ਤੋਂ ਆਏ ਆ ਇੱਥੇ?
ਨਹੀਂ, ਇਹ ਸਿਰਫ ਦੋ ਤਿੰਨ ਬਲਾਕਾਂ ਦੇ ਨੇ, ਅਜੇ ਅਸੀਂ ਜ਼ਿਲ੍ਹਾ ਪੱਧਰ ਤੇ ਨਹੀਂ ਕੀਤਾ ਇਹਨੂੰ। ਇਹ ਇੱਕ ਸੰਕੇਤ ਕੇ ਧਰਨਾ ਹੈ ਸਾਡਾ, ਕਿਉਂਕਿ ਕਾਫੀ ਲੰਮੇ ਸਮੇਂ ਤੋਂ ਅਸੀਂ ਉੱਥੇ ਬੈਠੇ ਹਾਂ ਬੀਡੀਓ ਦਫ਼ਤਰ, ਕੋਈ ਸੁਣਨ ਨੂੰ ਤਿਆਰ ਨਹੀਂ, ਕੋਈ ਸੁਣਵਾਈ ਨਹੀਂ ਹੈਗੀ ਇੱਥੇ।
ਕੀ ਨਾਮ ਹੈ ਜੀ?
ਮੇਰਾ ਨਾਮ ਰਾਜ ਕੁਮਾਰ ਜੀ, ਕਨਸੂਆ ਖੁਰਦ।
ਕਿਹੜੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਹੋ ਇੱਥੇ ਜੀ ਤੁਸੀਂ?
ਜਿਹੜਾ ਅਸੀਂ ਮਨਰੇਗਾ ਕਾਨੂੰਨ ਦੀਆਂ ਜਿਹੜੀਆਂ ਬਣੀਆਂ ਮਨਰੇਗਾ ਐਕਟ ਦੇ ਰਾਹੀਂ ਮੰਗਾਂ ਨੇ, ਉਹਨਾਂ ਨੂੰ ਲਾਗੂ ਕਰਾਉਣ ਦੀ ਗੱਲ ਕਰ ਰਹੇ ਹਾਂ। ਦੋ ਹਜ਼ਾਰ ਪੰਜ ਤੋਂ ਇੱਕ ਕਾਨੂੰਨ ਬਣਿਆ ਤੇ ਮਨਰੇਗਾ, ਜਿਹੜੇ ਵਿੱਚ ਗਰੀਬ ਲੋਕਾਂ ਨੂੰ, ਜਿਹੜੇ ਕਿ ਪੰਜ ਏਕੜ ਤੋਂ ਘੱਟ ਵਾਲੇ ਕਿਸਾਨ ਵੀ ਵਿੱਚ ਨੇ, ਉਹਨਾਂ ਨੂੰ ਇੱਕ ਰਾਹਤ ਦਿੱਤੀ ਸੀ ਸਰਕਾਰ ਨੇ ਵੀ ਜੇਕਰ ਉਹਨਾਂ ਕੋਲ ਹੋਰ ਕਿਤੇ ਦਿਹਾੜੀ ਜੋਤਾ ਨਹੀਂ ਹੈਗਾ, ਵੀ ਇੱਕ ਸਰਕਾਰ ਵੱਲੋਂ ਰਾਹਤ ਦਿੱਤੀ ਜਾਊਗੀ ਵੀ ਉਹ ਆਪਣੇ ਸੌ ਦਿਨ ਦੀ ਗਰੰਟੀ ਰੁਜ਼ਗਾਰ ਕਰਕੇ ਖਾ ਲੈਣਗੇ, ਚੁੱਲ੍ਹਾ ਚੱਲਦਾ ਰਹੂਗਾ ਉਹਨਾਂ ਦਾ। ਪਰ ਇੱਥੇ ਉਹ ਅਠਾਰਾਂ ਸਾਲ ਤੋਂ ਜਿਹੜੀ ਕ- ਬਣਿਆ ਕਾਨੂੰਨ ਆ, ਉਹ ਲਾਗੂ ਨਹੀਂ ਹੋ ਰਿਹਾ। ਲਾਗੂ ਇਸ ਗੱਲ ਕਰਕੇ ਨਹੀਂ ਹੋ ਰਿਹਾ ਕਿ ਇਹਦੇ ਵਿੱਚ ਬਹੁਤ ਜ਼ਿਆਦੀਆਂ ਧਾਂਦਲੀਆਂ ਹੋ ਰਹੀਆਂ ਨੇ, ਕਿਉਂਕਿ ਇੱਕ ਤਾਂ ਇਹ ਆਮ ਗਰੀਬ ਲੋਕਾਂ ਦਾ ਕਾਨੂੰਨ ਆ, ਕਿਸੇ ਤਕੜੇ ਦਾ ਹੁੰਦਾ ਤਾਂ ਲਾਗੂ ਕਰ ਦਿੰਦੇ ਨੇ, ਜਾਂ ਗਰੀਬ ਲੋਕ ਤੇ ਲਾਗੂ ਕਰ ਆ ਬੰਦੇ ਤੇ ਲਾਗੂ ਕਰਨਾ ਤਾਂ ਉਹਦੇ ਤੇ ਜਲਦੀ ਲਾਗੂ ਹੋ ਜਾਂਦਾ, ਪਰ ਜਿਹੜਾ ਗਰੀਬ ਬੰਦੇ ਦੇ ਹੱਕ 'ਚ ਕਾਨੂੰਨ ਆ, ਉਹ ਲਾਗੂ ਨਹੀਂ ਹੁੰਦਾ ਛੇਤੀ। ਉਹਦੇ ਵਾਸਤੇ ਜੱਦੋ-ਜਹਿਦ ਕਰਨੀ ਪੈਂਦੀ ਹੈ, ਜਿਸ ਤਰ੍ਹਾਂ ਅੱਜ ਸਾਨੂੰ ਜੱਦੋ-ਜਹਿਦ ਕਰਨੀ ਪੈ ਰਹੀ ਹੈ। ਉਸ ਤੋਂ ਪਹਿਲਾਂ ਵੀ ਸਾਡਾ ਨਾਭੇ ਦੇ ਵਿੱਚ ਲਗਾਤਾਰ ਪੰਜਾਹ ਦਿਨ ਧਰਨਾ ਹੋ ਗਏ ਚੱਲਦੇ ਨੂੰ, ਪਰ ਪੰਜਾਹ ਦਿਨਾਂ ਤੋਂ ਵੀ ਕੋਈ ਸੁਣਵਾਈ ਨਹੀਂ ਹੋ ਰਹੀ। ਕਿਸੇ ਨੇ ਸਾਨੂੰ ਇਹ ਤੱਕ ਨਹੀਂ ਪੁੱਛਿਆ ਹੈਗਾ ਵੀ ਤੁਹਾਡੀ ਮੰਗ ਕੀ ਆ, ਕਿਉਂ, ਕਿਵੇਂ ਅਸੀਂ ਹੱਲ ਕਰੀਏ, ਕਿਵੇਂ ਕਰ ਸਕਦੇ ਹਾਂ ਅਸੀਂ। ਪਰ ਕਾਰਨ ਇੱਥੇ ਇਹ ਆ ਕਿ ਜੇ ਤਾਂ ਦਫ਼ਤਰ ਚੱਲੇ ਅਫਸਰਸ਼ਾਹੀ ਤੋਂ, ਦਫ਼ਤਰ ਚੱਲਣ ਸਰਕਾਰ ਤੋਂ, ਫਿਰ ਤਾਂ ਇੱਥੇ ਸੁਣਵਾਈ ਹੁੰਦੀ ਆ, ਪਰ ਸੁਣਵਾਈ ਇੱਥੇ ਇਸ ਗੱਲ ਕਰਕੇ ਨਹੀਂ ਹੋ ਰਹੀ, ਇਹ ਦਫ਼ਤਰ ਚੱਲਦੀ ਥੱਲੇ ਜਿਹੜੇ ਛੋਟੇ ਮੁਲਾਜ਼ਮ ਨੇ ਚੌਥੇ ਦਰਜੇ ਦੇ, ਉਹਨਾਂ ਤੋਂ ਆ। ਜਿਵੇਂ ਉਹ ਕਹਿੰਦੇ ਨੇ ਉਵੇਂ ਅਫਸਰਸ਼ਾਹੀ ਮੰਨਦੀ ਆ, ਉਵੇਂ ਹੀ ਕਰਦੀ ਆ। ਕਾਨੂੰਨ ਨੂੰ ਨਾ ਵੀਡੀਓ ਦੇਖਦੇ ਨੇ, ਨਾ ਕਾਨੂੰਨ ਨੂੰ ਏਡੀਸੀ ਦੇਖਦੇ ਨੇ, ਨਾ ਉੱਪਰ ਜੁਆਇੰਟ ਕਮਿਸ਼ਨਰ ਤੱਕ ਦੇਖਦੇ ਨੇ, ਨਾ ਇਹਨੂੰ ਸਰਕਾਰ ਕਾਨੂੰਨ ਨੂੰ ਲਾਗੂ ਕਰਨ ਦੇ ਵਿੱਚ ਸਮਾਈ ਆ। ਤੇ ਇਸ ਗੱਲ ਕਰਕੇ ਇਹ ਅਠਾਰਾਂ ਸਾਲ ਤੋਂ ਬਣਿਆ ਕਾਨੂੰਨ ਅੱਜ ਹਲੇ ਵੀ ਜ਼ੀਰੋ ਲੈਵਲ ਦੇ ਉੱਤੇ ਖੜ੍ਹਾ। ਜੇਕਰ ਇਹ ਕਾਨੂੰਨ ਨੂੰ ਲਾਗੂ ਕੀਤਾ ਜਾਂਦਾ ਤਾਂ ਬਹੁਤ ਸਾਰੇ ਲੋਕਾਂ ਨੂੰ ਜਿਹੜੀ ਹੈ ਕਿ ਉਹ ਰਾਹਤ ਮਿਲ ਸਕਦੀ ਹੈ। ਜਿਹੜੀ ਗੱਲ ਕਰ ਰਹੇ ਆ ਸਰਕਾਰ ਵੀ ਇੱਥੇ ਅਸੀਂ ਅਮਰੀਕਾ ਕੈਨੇਡਾ ਉਰੇ ਕਰ ਦਾਂਗੇ, ਸਾਰੀਆਂ ਸਹੂਲਤਾਂ ਅਮਰੀਕਾ ਕੈਨੇਡਾ ਵਾਲੀਆਂ ਉਰੇ ਹੋ ਜਾਣਗੀਆਂ, ਹੋ ਸਕਦੀਆਂ ਨੇ, ਕੋਈ ਐਡੇ 'ਚ ਵੱਡੀ ਗੱਲ ਨਹੀਂ ਹੈਗੀ। ਜੇ ਕਾਨੂੰਨ ਨੂੰ ਲਾਗੂ ਕਰਿਆ ਜਾਊਗਾ ਤਾਂ ਹੋਣਗੀਆਂ ਉਹ। ਜੇ ਗੱਲਾਂ ਦੇ ਵਿੱਚ ਚੈਨਲਾਂ ਦੇ ਉੱਤੇ ਪੋਸਟਰ ਲਾ ਕੇ ਕਿ ਕਰਿਆ ਜਾਣਗੇ ਤਾਂ ਇਹ ਪੋਸਟਰ ਲਾਉਣ ਨਾਲ ਨਹੀਂ ਹੁੰਦੀਆਂ ਹੈਗੀਆਂ। ਗਰਾਊਂਡ ਲੈਵਲ 'ਤੇ ਆ ਕੇ ਦੇਖਣਾ ਪਊਗਾ ਵੀ ਕਿਹਦੀਆਂ ਕਮੀਆਂ ਨੇ। ਇੱਥੇ ਤਾਂ ਸਕੀਮਾਂ ਲਾਗੂ ਤਾਂ ਕੀ ਕਰਨੀਆਂ ਨੇ, ਇੱਥੇ ਤਾਂ ਜਿਹੜੇ ਆਮ ਛੋਟੇ ਮੇਟ, ਇੱਕ ਸੌ ਜਮਾਂ ਹੀ ਬਹੁਤ ਛੋਟੀ ਪੋਸਟ ਆ ਮੇਟ ਦੀ, ਉਹਨਾਂ ਨੂੰ ਲਾਉਣ ਵਾਸਤੇ ਵੀ ਸਰਕਾਰ ਨੇ ਆਪਦੇ ਬੰਦੇ ਛੱਡਤੇ ਵੀ ਜੇ ਮੇਟ ਵੀ ਲੱਗੂਗਾ ਤਾਂ ਸਾਡੀ ਹੀ ਸਰਕਾਰ ਦੇ ਬੰਦੇ ਦਾ ਨਾਲ ਜਿਹੜੀ ਦੀ ਸਹਿਮਤੀ ਉਹ ਲੱਗੂਗਾ। ਤੇ ਲੋਕਾਂ ਨੂੰ ਕਾਨੂੰਨ ਮੁਤਾਬਕ ਕੰਮ ਦੇਣ ਦੀ ਬਜਾਏ ਉਹਨਾਂ ਨੂੰ ਭੀਖ ਦੇ ਰੂਪ ਵਿੱਚ ਕੰਮ ਦਿੱਤਾ ਜਾ ਰਿਹਾ।
ਹੁਣ ਤੁਸੀਂ ਅੱਜ ਮੰਗ ਪੱਤਰ ਦਿੱਤਾ, ਕੀ ਆਸ਼ਵਾਸਨ ਦਿੱਤਾ ਗਿਆ ਤੁਹਾਨੂੰ?
ਨਹੀਂ, ਮੰਗ ਪੱਤਰ ਤਾਂ ਅਸੀਂ ਨੇ ਦੇਣਾ ਹਲੇ, ਸਾਡੀ ਡੈਮੋਕ੍ਰੇਟ ਮਨਰੇਗਾ ਫੰਡ ਵੱਲੋਂ ਦੇਣਾ ਅਸੀਂ ਨੇ, ਪਰ ਉਹਦੇ ਵਿੱਚ ਇਹ ਆ ਕਿ ਦੇਖੋ ਅੱਗੇ ਸਾਡੀ ਗੱਲਬਾਤ ਕੀ ਹੁੰਦੀ ਆ, ਕੀ ਵਿਸ਼ਵਾਸਨ ਦਵਾ ਰਹੇ ਨੇ ਸਾਨੂੰ, ਉਹ ਤੋਂ ਬਾਅਦ ਦੇ ਵਿੱਚ ਕੀ ਆਉਂਦਾ ਨਿਕਲ ਕੇ ਨਤੀਜਾ, ਉਹਦੇ ਮੁਤਾਬਕ ਅਸੀਂ ਜਿਹੜੀ ਅਗਲੀ ਕਾਰਵਾਈ ਉਹ ਕਰਾਂਗੇ।
ਕਿੰਨੇ ਵਜੇ ਤੱਕ ਪ੍ਰਦਰਸ਼ਨ ਚੱਲੂ?
ਪ੍ਰਦਰਸ਼ਨ ਚੱਲੂਗਾ ਜਿੰਨਾ ਚਿਰ ਸਾਡੀ ਕੋਈ ਗੱਲ ਨਹੀਂ ਸੁਣਵਾਈ ਹੋ ਰਹੀ।